ਅਮਨਿੰਦਰ ਸਿੰਘ ਜੀ ਨਿੱਕਾ ਪੰਜਾਬ ਪੁਲਿਸ ਤੋਂ, ਜੀਤਾ ਸਾਹਿਬ।
ਜਾ ਕੇ ਕੱਲੇ ਜਾਈਦਾ ਨਹੀਂ ਤੇ ਕੱਲੇ ਵੈਰੀ ਦੇ ਘਰ ਜਾਈਦਾ ਨਹੀਂ। ਇਹ ਸਿਆਣੇ ਲੋਕਾਂ ਦੇ ਤੱਥਾਂ ਤੇ ਗੱਲਾਂ ਹੈ। ਅੱਜ ਸੈਨਪੁਰ ਦੀ ਧਰਤੀ ਹੈ, ਸਖੀ ਸਰਵਰ ਸਖੀ ਸੁਲਤਾਨ ਦੀ ਯਾਦ ਨੂੰ ਸਮਰਪਿਤ ਹੈ। ਇਹ ਕਹਿੰਦੇ ਗੁੱਟ ਕੱਢਿਆ ਹੋਇਆ ਮਨਜੀਤ ਮਾਰੇ, ਉਧਰਲੇ ਪਾਸੇ ਮੁੰਡੇ ਅੜੀ ਤੇ ਅੜੇ ਹੋਏ ਆ। ਓ ਓ ਆ ਖੜਾ ਹੈ। ਛੇ ਸੌ ਇੱਕ ਮਿੰਟ। ਹਾਂ, ਪੁਸ਼ਪਿੰਦਰ ਸਿੰਘ ਆ ਵੀ ਪੁਸ਼ਪਿੰਦਰ ਆਲਮਗੀਰੀਆ ਆ ਸਿਕੰਦਰ ਪਹਿਲਵਾਨ ਦਾ ਪੱਠਾ ਜਿਹੜਾ ਮੇਰੇ ਵੀਰੋ ਆਏ ਇੱਕ ਨੰਬਰ ਦਾ ਪਟਕਾ ਹੋਵੇਗਾ। ਬਈ ਜ਼ੋਰ ਨਾਲ ਤਾੜੀਆਂ ਨਾਲ ਮਾਣ ਕਰਦੇ ਮੁੰਡੇ ਦਾ। ਆ ਪੁਸ਼ਪਿੰਦਰ ਆਲਮਗੀਰ, ਸਿਕੰਦਰ ਪਹਿਲਵਾਨ ਦਾ ਪੱਠਾ ਮੇਰੇ ਵੀਰੋ। ਹਰਮਿੰਦਰ ਆਲਮਗੀਰ ਤੇ ਹਰਮਨ ਆਲਮਗੀਰ, ਜਿੱਥੇ ਕੇਰ ਤੇ ਸ਼ਵੇਰ ਤੇ ਫਤਿਹ ਦੀ ਗੱਲ ਚੱਲਦੀ ਹੈ, ਇਹ ਖਾੜਾ ਆਲਮਗੀਰ ਵਾਲੇ ਪੁਸ਼ਪਿੰਦਰ ਨੇ ਸਲਾਮੀ ਦੇ ਦਿੱਤੀ ਮੇਰੇ ਵੀਰੋ, ਸਲਾਮੀ ਦੇ ਦਿੱਤੀ ਜੀ।
ਆ ਗੁਰਮੀਤ ਸਿੰਘ ਨੋਨੀ, ਮੋਰਨੀ ਵਾਲਾ ਕੁੜਤਾ ਪਜਾਮਾ, ਇਹ ਛੋਲੇ ਪੂਰੀਆਂ ਲੰਗਰ ਦਾ ਇੰਚਾਰਜ ਗੁਰਮੀਤ ਲਾਲ ਜੀ ਨੋਨੀ। ਦੇਖ ਟੌਰ ਵੱਖਰੀ ਮੁੰਡੇ ਦੀ। ਇਹ ਹਰ ਸਾਲ ਕੁੜਤਾ ਪਜਾਮਾ ਸਵਾਉਂਦਾ ਵੱਖਰਾ ਤੇ ਲੰਗਰ ਦਾ ਪ੍ਰਬੰਧ, ਛੋਲੇ ਪੂਰੀਆਂ ਦੇ ਲੰਗਰ ਦਾ ਪ੍ਰਬੰਧ ਇਹ ਕਰਦਾ ਸਪੈਸ਼ਲ। ਧੰਨਵਾਦ ਹੈ ਇਹਦਾ ਵੀ ਬਹੁਤ ਬਹੁਤ ਛਿੰਝ ਕਮੇਟੀ ਵੱਲੋਂ।
आप देख रहे हो वन पंजाब न्यूज, मैं हूं आपकी संतोष राजपूत। आज हम पहुंचे हैं जलंधर, जिला जलंधर, गांव हसनपुर, जहां पर हर साल की तरह इस साल भी कुश्ती दंगल करवाए जा रहे हैं। जो वहां के मेन प्रबंधक है, आओ उनसे करते हैं बातचीत।
ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਪਹਿਲਾਂ ਤਾਂ ਸਾਰਿਆਂ ਦਾ ਨਾ ਇੱਥੇ ਚੈਨਲ ਵਾਲਿਆਂ ਦਾ ਇੱਥੇ ਆਉਣ ਤੇ ਬੜਾ ਸਵਾਗਤ ਹੈ। ਤਾਂ ਸਾਡੀ ਇਹ ਬੜੀ ਪੁਰਾਣੀ ਛਿੰਝ ਬਾਬੇ ਲੱਖ ਦਾਤੇ ਦੀ ਹੁੰਦੀ ਆ। ਤਕਰੀਬਨ ਪੰਜਾਹ ਸਾਲ ਦੇ ਅਸੀਂ ਹੋ ਗਏ, ਪੰਜਾਹ ਸਾਲ ਦੇ, ਪਰ ਇਹ ਸੌ ਸਾਲ ਦੀ ਛਿੰਝ ਪੈਂਦੀ ਹੈ ਜੀ। ਇਹ ਸਾਰੇ ਸਾਡੇ ਨਗਰ ਨੂੰ, ਸਾਡੇ ਪੰਜਾਬੀਆਂ ਨੂੰ ਬੜੀਆਂ ਇਹਦੀਆਂ ਮੁਬਾਰਕਾਂ ਜੀ, ਵਧਾਈਆਂ। ਸਾਡੇ ਪਿੰਡ ਨੂੰ ਤਾਂ ਬਹੁਤ ਜ਼ਿਆਦੀਆਂ, ਸਾਡੇ ਐਨ ਆਰ ਆਈ ਵੀਰਾਂ ਨੂੰ ਉਹ ਤੋਂ ਵੀ ਜ਼ਿਆਦੀਆਂ। ਤਾਂ ਇੱਥੇ ਜੀ ਪਹਿਲਾਂ ਸਿਰਫ ਸ਼ੱਕਰ ਵੰਡਦੇ ਹੁੰਦੇ ਸੀਗੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ। ਹੁਣ ਤੁਸੀਂ ਦੇਖ ਹੀ ਲਿਆ ਮੈਡਮ, ਇੱਥੇ ਚਾਰ ਪੰਜ ਤਰ੍ਹਾਂ ਦੇ ਲੰਗਰ ਆ। ਜਿੱਦਾਂ ਵੀ ਸੇਵਾਦਾਰ ਜਿਹਦੀ ਜਿੰਨੀ ਵੀ ਸੇਵਾ ਆ, ਕੋਈ ਪੈਸਿਆਂ ਦੀ ਕਰਦਾ ਜੀ, ਕੋਈ ਲੰਗਰ ਦੀ ਕਰਦਾ, ਚਾਹ ਪਕੌੜੇ ਜਾਂ ਪੂੜੀਆਂ ਦੇ ਆ, ਜਾਂ ਸਾਡਾ ਲੰਗਰ ਦਾਲ ਚੌਲ ਜੋ ਵੀ ਆ, ਸਾਰਾ ਕੁਛ ਸਾਡੇ ਸਾਰੇ ਪਿੰਡ ਦੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਚੱਲਦਾ ਔਰ ਬੜਾ ਧੰਨਵਾਦ ਹੈ ਜੀ ਉਹਨਾਂ ਦਾ। ਔਰ ਬਾਬੇ ਕੋਲ ਇਹੀ ਅਸੀਂ ਪਿੰਡ ਦੀ ਸੁੱਖ ਸ਼ਾਂਤੀ ਮੰਗਦੇ ਹਾਂ, ਇੱਦਾਂ ਹੀ ਮੇਲੇ ਹੁੰਦੇ ਰਹਿਣ, ਸਾਰੀ ਸੰਗਤ ਰਲ ਮਿਲ ਕੇ ਬੜਾ ਸਹਿਯੋਗ ਮਿਲਦਾ ਜੀ ਸਾਰਿਆਂ ਦਾ।
सर, ये कुश्ती दंगल की तैयारी कितने टाइम पहले स्टार्ट की की जाती है?
ਇਹ ਮੈਡਮ ਮੈਂ ਦੱਸਿਆ ਵੀ ਇਹਨੂੰ ਕਾਫੀ ਦੇਰੀ ਹੋ ਗਈ, ਮੇਰੇ ਜਨਮ ਤੋਂ ਪਹਿਲਾਂ ਦੀਆਂ ਜੀ ਇਹ ਚੱਲਦੀਆਂ। ਤਕਰੀਬਨ ਗੁਰੂ ਸਾਹਿਬ ਛੇਵੀਂ ਪਾਤਸ਼ਾਹੀ ਤੋਂ ਜਾਂ ਬਾਬਾ ਲੱਖ ਦਾਤੇ ਤੋਂ। ਤਾਂ ਵੈਸੇ ਤਾਂ ਭਲਵਾਨ ਕਹਿੰਦੇ ਹੁੰਦੇ ਆ ਜੀ, ਇਹ ਕੁਸ਼ਤੀ ਬੱਚਾ ਜਦੋਂ ਸਭ ਤੋਂ ਪਹਿਲਾਂ ਆਪਣੀ ਮਾਂ ਨਾਲ ਹੀ ਘੁਲਦਾ ਆ। ਸੋ ਇਸ ਲਈ ਇਹ ਕੁਸ਼ਤੀ ਤਾਂ ਬੜੀ ਪੁਰਾਣੀ ਆ ਜੀ। ਜਦ ਦਾ ਮੇਰੇ ਹਿਸਾਬ ਨਾਲ ਜੀ ਇਹ ਇਨਸਾਨ ਹੋਂਦ ਵਿੱਚ ਆਇਆ, ਉਦੋਂ ਤੋਂ ਕੁਸ਼ਤੀਆਂ ਚੱਲਦੀਆਂ ਇਹ। ਜਿੱਦਾਂ ਆਪਾਂ ਕਹਿ ਦਿੰਦੇ ਆ ਮਾਂ ਪਹਿਲਾ ਗੁਰੂ ਆ, ਬੱਚਾ ਆਪਣੀ ਮਾਂ ਨਾਲ ਹੀ ਘੁਲਦਾ ਪਹਿਲਾਂ, ਉੱਥੋਂ ਉਹ ਵੀ ਇਹਦੇ ਨਾਲ ਗੱਲ ਜੁੜੀ ਹੋਈ ਆ ਵੀ ਇਹ ਕੁਸ਼ਤੀ ਦਾ ਆਰੰਭ ਹੀ ਉੱਥੋਂ ਹੁੰਦਾ।
जैसे कि एन आर आई वीर है, उनका बहुत बड़ा योगदान है, उनके बारे में सर आप क्या कहना चाहते हैं?
ਮੈਂ ਜੀ ਅਹ ਇਕੱਲੇ ਇਸ ਮੇਲੇ ਦਾ ਨਹੀਂ, ਐਨ ਆਰ ਆਈ ਪਰਿਵਾਰਾਂ ਦਾ ਤੁਸੀਂ ਸਾਡੇ ਬੋਰਡ ਦੇਖਿਆ ਭਰਿਆ ਪਿਆ ਜੀ। ਹੋਰ ਵੀ ਸਾਡੇ ਕੋਈ ਵੀ ਕਾਰਜ ਹੁੰਦੇ ਆ, ਮੈਨੂੰ ਲੱਗਦਾ ਜੀ ਪੰਜਾਬ ਕੀ ਸਾਰੇ ਇੰਡੀਆ ਵਿੱਚ ਕੋਈ ਵੀ ਕਾਰਜ ਹੁੰਦੇ ਆ, ਬਿਨਾਂ ਐਨ ਆਰ ਆਈ ਦੇ ਸਹਿਯੋਗ ਤੋਂ ਪੂਰਨ ਹੁੰਦੇ ਹੀ ਨਹੀਂ ਜੀ ਉਹ। ਬੜਾ ਹੀ ਧੰਨਵਾਦ ਹੈ ਜੀ ਉਹਨਾਂ ਦਾ, ਸਾਰੇ ਨਗਰ ਦਾ।
सर, आज जो इस मैदान में पहलवान पहुंचे, कहाँ कहाँ से आए?
ਇਹ ਪਹਿਲਵਾਨ ਜਿਹੜੇ ਪਟਕੇ ਦੇ ਆ ਤੇ ਮੈਡਮ ਦੂਰੋਂ ਹੀ ਹੁੰਦੇ ਆ। ਜਿੱਦਾਂ ਇਹ ਵੱਡੇ ਨਾਮੀ ਪਹਿਲਵਾਨ ਆ, ਦੋ ਲੱਖ ਦਾ ਇੱਕ ਪਟਕਾ ਆ, ਇੱਕ ਲੱਖ ਇਕਵੰਜਾ ਹਜ਼ਾਰ ਦਾ ਪਟਕਾ ਆ। ਜਿੱਦਾਂ ਹੁਣ ਉਮੇਸ਼ ਮਥਰਾ ਆ, ਧਰਮਿੰਦਰ ਕੋਹਾਲੀ ਆ, ਇਹ ਤਾਂ ਦੂਰ ਤੋਂ ਆਉਂਦੇ, ਜਾਣੀ ਕਿ ਉਮੇਸ਼ ਮਥਰਾ ਤਾਂ ਪੰਜਾਬ ਤੋਂ ਬਾਹਰ ਦੇ ਨੇ, ਜਾਣੀ ਕਿ ਪੂਰੇ ਪੰਜਾਬ ਚੋਂ ਹੀ ਆਉਂਦੇ ਜੀ ਪਹਿਲਵਾਨ।
सर, नौजवान पीढ़ी को आप क्या मैसेज देना चाहते हैं?
ਨੌਜਵਾਨ ਪੀੜ੍ਹੀ ਨੂੰ ਦੇਖੋ, ਸਾਰੇ ਹੀ ਕਹਿੰਦੇ ਆ ਜੀ ਨਸ਼ਿਆਂ ਤੋਂ ਬਚੋ, ਪਰ ਉਹਦਾ ਇੱਕੋ ਹੀ ਇੱਕ ਹੱਲ ਆ, ਉਹ ਖੇਡਾਂ ਨਾਲ ਜੁੜਨ, ਕੋਈ ਵੀ ਖੇਡ ਖੇਡਣ। ਮਤਲਬ ਘਰ ਬੈਠ ਕੇ ਨਾ ਖੇਡਣ ਉਹ ਜਾਂ ਮੋਬਾਈਲਾਂ ਦੇ ਨਾ ਖੇਡਣ, ਬਾਹਰ ਨਿਕਲ ਕੇ ਜ਼ਮੀਨ, ਚਾਹੇ ਉਹ ਕੁਸ਼ਤੀ ਆ, ਚਾਹੇ ਕਬੱਡੀ ਆ, ਕੋਈ ਵੀ ਗੇਮ ਆ, ਗੇਮ ਹੀ ਮ- ਨੌਜਵਾਨਾਂ ਨੂੰ ਆਪਣੀ ਜ਼ਿੰਦਗੀ ਸਹੀ ਸੇਧ ਦੇ ਸਕਦੀ ਆ ਔਰ ਨਸ਼ਿਆਂ ਤੋਂ ਬਚਾ ਸਕਦੀ ਆ।